ਧੰਨਾ ਜੀ, ਇੱਕ ਤੁਹਾਨੂੰ ਮੈਂ ਬਾਬਾ ਜੀ ਦਾ ਬਚਨ ਸੁਣਾਉਣਾ ਵੀ ਬਾਬਾ ਜੀ ਦੇ ਬਚਨਾਂ ਦੇ ਵਿੱਚ ਕਿੰਨੀ ਬਰਕਤ ਸੀ, ਕਿੰਨੇ ਅੰਤਰਜਾਮੀ ਤੇ ਸਭ ਕੁਝ ਜਾਣਦੇ ਤੇ ਵੀ ਕਿਆ ਕਿਹੜੇ ਟਾਈਮ ਕਿਆ ਹੋਣਾ। ਇੱਕ ਵਾਰ ਬਾਬਾ ਜੀ ਜਦ ਮੱਸਿਆ ਦੇ ਦਿਨ ਬਾਬਾ ਟੱਲ ਰਾਏ ਜੀ ਦੇ ਸਥਾਨ ਤੇ ਲਾਇਆ ਕਰਦੇ ਤੇ ਲੰਗਰ। ਇੱਕ ਵਾਰ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਵੀ ਐਤਕੀ ਆਪਾਂ ਲੱਡੂ ਜਲੇਬੀਆਂ ਦਾ ਜੰਗ- ਲੰਗਰ ਲਾਓ ਉੱਥੇ। ਮੈਂ ਯਾਰ ਪਟਵਾਰੀ ਜੀ ਖੜੇ ਤੇ ਸਾਨੂੰ ਉਹਨਾਂ ਨੇ ਬਚਨ ਕਰਿਆ ਵੀ ਐਤਕੀ ਜਲੇਬੀਆਂ ਲਾਓ ਉੱਥੇ। ਅਸੀਂ ਕਿਹਾ ਸੱਤ ਬਚਨ ਜੀ। ਜਦ ਫਿਰ ਜਾਣ ਦੇ ਟਾਈਮ ਆਇਆ, ਅਸੀਂ ਪੁੱਛਿਆ ਮਹਾਰਾਜ ਵੀ ਕਿੰਨਾ ਕੁ ਸਮਾਨ ਲੈ ਜਾਈਏ? ਬਾਬਾ ਜੀ ਕਹਿੰਦੇ ਭਾਈ ਤੇਤੀ ਪੇ- ਪੀਪੇ ਲੈ ਜਾਓ ਦੇਸੀ ਘਿਓ ਦੀਆਂ ਜਲੇਬੀਆਂ, ਤੇਤੀ ਪੀਪਿਆਂ ਦਾ ਸਮਾਨ ਲੈ ਜਾਓ ਜਿੰਨਾ ਕੁ ਬਣਨਾ ਉਹਦੇ ਨਾਲ। ਚਲੋ ਜੀ, ਅਸੀਂ ਬਾਹਰ ਆ ਗਏ। ਬਾਹਰ ਆ ਕੇ ਪਟਵਾਰੀ ਜੀ ਕਹਿੰਦੇ ਵੀ ਬਾਬਾ ਜੀ ਨੇ ਤੇਤੀ ਪੀਪੇ ਕਹੇ ਆ, ਵੀ ਤੇਤੀ ਪੀਪਿਆਂ ਦਾ ਕਿਆ ਬਣੂਗਾ, ਇੱਥੇ ਸੰਗਤ ਇੰਨੀ ਹੈ ਜਿਹਦਾ ਕੋਈ ਪਤਾ ਨਹੀਂ ਹੈ। ਚਲੋ ਅਸੀਂ ਪਚਵੰਜਾ ਪੀਪੇ ਲੈ ਗਏ, ਬਾਬਾ ਜੀ ਨੂੰ ਦ- ਇੱਕ ਦੱਸੇ ਤੇ ਬਿਨਾਂ ਹੀ ਪਚਵੰਜਾ ਲੈ ਗਏ। ਉੱਥੇ ਜਾ ਕੇ ਜਦ ਅਸੀਂ ਆਪਣਾ ਹਲਵਾਈ ਲਾਏ, ਪਹਿਲੇ ਦਿਨ ਲਾਏ ਛੇ, ਉਹਨਾਂ ਥੋੜ੍ਹੀਆਂ ਜਿਹੀਆਂ ਜਲੇਬੀਆਂ ਬਣੀਆਂ। ਦੂਏ ਦਿਨ ਲਾਤੇ ਅੱਠ, ਫੇਰ ਨਾ ਬਣੀ, ਫੇਰ ਦਸ ਲਾਤੇ। ਨਾ ਰਾਤ ਨੂੰ ਚੱਲਦੇ ਰਹੇ, ਨਾਲੇ ਦਿਨ 'ਚ ਵੀ ਲੱਗੇ ਰਹੇ। ਜਦ ਸ਼ਾਮ ਨੂੰ ਜਦ ਬਾਬਾ ਜੀ ਗਏ ਦੁਪਹਿਰੇ ਜੇ ਨੂੰ, ਅਸੀਂ ਮੈਂ ਕਿਹਾ ਮੈਂ ਬਾਬਾ ਜੀ ਵੀ ਜਲੇਬੀਆਂ ਤਾਂ ਥੋੜ੍ਹੀਆਂ ਜਿਹੀਆਂ ਬਣੀਆਂ ਮਹਾਰਾਜ ਜੀ, ਵੀ ਇਹ ਤਾਂ ਪੰਦਰਾਂ ਮਿੰਟ 'ਚ ਮੁੱਕ ਜਾਣੀਆਂ, ਵੀ ਚਲੋ ਮਹਾ ਮਹਾਰਾਜ ਦੇਖੋ, ਇੱਕ ਤੰਬੂ ਦੇ ਵਿੱਚ ਅਸੀਂ ਲਾ ਕੇ ਰੱਖੀਆਂ ਹੁੰਦੀਆਂ। ਜਦ ਮਹਾਰਾਜ ਗਏ, ਮੈਂ ਕਿਹਾ ਮਹਾਰਾਜ ਜੀ ਤਾਂ ਥੋੜ੍ਹੀਆਂ ਜਿਹੀਆਂ, ਪੰਦਰਾਂ ਮਿੰਟ 'ਚ ਮੁੱਕ ਜਾਣਾ ਇਹਨਾਂ ਨੇ। ਬਾਬਾ ਜੀ ਕਹਿੰਦੇ ਕੋਈ ਨਾ ਭਾਈ, ਇਹ ਪੰਜ ਛੇ ਕੁ ਵਜੇ ਸ਼ੁਰੂ ਕਰ ਲਿਓ। ਚਲੋ ਜੀ, ਬਾਬਾ ਜੀ ਮੈਨੂੰ ਕਹਿੰਦੇ ਭਾਈ ਐਂ ਕਰਿਓ ਵੀ ਹੁਣ ਤੁਸੀਂ ਅਹ, ਉੱਥੇ ਨੂੰ ਆਇਓ ਹੰਸਾਲੀ ਨੂੰ, ਸਿੱਧੇ ਵੀ ਪਿੰਡ ਨੂੰ ਨਹੀਂ, ਅਹ, ਭਾਮੀਆਂ ਨੂੰ ਨਹੀਂ ਜਾਣਾ। ਮੈਂ ਕਿਹਾ ਸੱਤ ਬਚਨ ਜੀ। ਕਹਿੰਦੇ ਭਾਈ ਕੋਈ ਚੀਜ਼ ਵੀ ਅਹ, ਉਹ ਨਹੀਂ ਰੱਖਣੀ ਨਹੀਂ ਹੈ, ਸਾਰੀ ਲਾ ਕੇ ਆਉਣੀ ਹੈ। ਘਿਓ ਵੀ ਆਪਣਾ ਜਲੇਬੀਆਂ ਸਭ ਉੱਥੇ ਤ- ਲਾ ਕੇ ਆਉਣੀ ਹੈ, ਲੈ ਕੇ ਨਹੀਂ ਆਉਣੀਆਂ ਕੋਲ। ਅਸੀਂ ਕਿਹਾ ਸੱਤ ਬਚਨ ਜੀ। ਚਲੋ ਜੀ, ਅਸੀਂ ਦੂਏ ਦਿਨ ਜੇ ਆਪਣਾ ਸ਼ਾਮ ਨੂੰ ਆਪਣਾ ਸਾਢੇ ਕੁ ਪੰਜ ਵਜੇ ਅਰਦਾਸ ਕਰਕੇ ਲੰਗਰ ਸ਼ੁਰੂ ਕਰਤਾ। ਸਾਰਾ ਦਿਨ ਚੱਲਦਾ ਰਿਹਾ, ਸ਼ਾਮ ਨੂੰ ਸਾਰੀ ਰਾਤ ਵੀ ਚੱਲਦਾ ਰਿਹਾ, ਦੂਏ ਦਿਨ ਵੀ ਚੱਲਦਾ ਰਿਹਾ। ਤਿੰਨ ਵੱਜ ਗਏ। ਅਸੀਂ ਬਥੇਰਾ ਜ਼ੋਰ ਲਾਇਆ ਜਲੇਬੀਆਂ ਨਾ ਮੁੱਕਣ, ਅਮ ਜਿੰਨੀਆਂ ਵਰਤਾਈਏ ਉਨਾ ਹੀ ਫੇਰ ਹੋ, ਜਿੰਨੇ ਵਰਤਾਈਏ ਮੁੱਕ, ਬਥੇਰਾ ਜ਼ੋਰ ਲਾਇਆ। ਅਖੀਰ ਜੀ ਸ਼ਾਮ ਦੇ ਚਾਰ ਵੱਜ ਗਏ। ਅਸੀਂ ਕਿਹਾ ਵੀ ਹੁਣ ਤਾਂ ਅਸੀਂ ਜਾਣਾ ਵੀ ਹੰਸਾਲੀ ਨੂੰ। ਅਸੀਂ ਫਿਰ ਉਹ ਬਾਕੀ ਦਾ ਸਮਾਨ ਸ- ਆਪਣਾ ਸਮੇਟਣ ਲੱਗ ਗਏ, ਜਲੇਬੀਆਂ ਅਸੀਂ ਉੱਕਣੇ ਵਰਤਾਈ ਗਏ। ਅਖੀਰ ਸ਼ਾਮ ਨੂੰ ਜਦ ਅਸੀਂ ਦੇਖਿਆ ਤਾਂ ਚਾਰ ਪੀਪੇ, ਚਾਰ ਟੋਕਰੇ ਜਲੇਬੀਆਂ ਦੇ ਬਚ ਗਏ। ਹੁਣ ਅਸੀਂ ਕਿਹਾ ਵੀ ਕੀ ਕਰੀਏ? ਅਸੀਂ ਉਹ ਟ- ਆਪਣਾ ਲੱਦੀਆਂ ਉਹਦੇ ਪਰ ਟਰੈਕ- ਟਰੱਕ ਪਰ ਆ ਗਏ ਹੰਸਾਲੀ ਨੂੰ। ਜਦ ਅਸੀਂ ਹੰਸਾਲੀ ਆ ਕੇ ਸਾਰੀ ਸੰਗਤ ਨੇ ਮੱਥਾ ਟੇਕਿਆ, ਸਾਢੇ ਨੌ ਵਜੇ ਅਸੀਂ ਰਾਤ ਨੂੰ ਆਏ।
ਜਦ ਮੱਥਾ ਟੇਕੇ ਦੇ ਬਾਅਦ ਮ- ਬਾਬਾ ਜੀ ਮੈਨੂੰ ਕਹਿਣ ਲੱਗੇ, ਭਾਈ ਸੰਗਤ ਨੂੰ ਕਹੋ ਪ੍ਰਸ਼ਾਦਾ ਛਕਣ। ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕਣ ਭੇਜਤੀਆਂ। ਮੈਨੂੰ ਕਹਿੰਦੇ, ਭਾਈ ਕਿਵੇਂ ਰਿਹਾ ਪ੍ਰੋਗਰਾਮ? ਮੈਂ ਕਿਹਾ ਜੀ ਮਹਾਰਾਜ ਜੀ ਬਹੁਤ ਵਧੀਆ ਰਿਹਾ। ਵੀ ਕਹਿੰਦੇ ਭਾਈ ਕੋਈ, ਮਹਾ ਜੀ ਕੋਈ ਜਲੇਬੀਆਂ ਮੁੱਕੀਆਂ ਨਹੀਂ ਮਹਾਰਾਜ, ਆਪ ਜੀ ਨੇ ਕਿਹਾ ਤਾਂ ਵੀ ਜਲੇਬੀਆਂ ਮੋੜ ਕੇ ਨਾ ਲਿਆ ਮਹਾਰਾਜ, ਤਾਂ ਚਾਰ ਟੋਕਰੇ ਐ ਬਚ ਗਏ। ਅਸੀਂ ਬਥੇਰਾ ਜੋ ਲਾਇਆ, ਇਹ ਕਿਸੇ ਨੇ ਲਈਆਂ ਨਹੀਂ, ਅਸੀਂ ਅਖੀਰ ਚੱਕ ਲਿਆਏ ਜੀ। ਆਪ ਜੀ ਨੇ ਤਾਂ ਕਿਹਾ ਤਾਂ ਲਿਆਉਣੀ ਨਹੀਂ, ਫਿਰ ਅਸੀਂ ਮਹਾਰਾਜ ਲੈ ਆਏ। ਕਹਿੰਦੇ ਭਾਈ ਨਾਲੇ ਤਾਂ ਕਹਿੰਦਾ ਕੋਈ ਵੀ ਪੰਦਰਾਂ ਕੁ ਮਿੰਟ 'ਚ ਮੁੱਕ ਜਾਣਗੀਆਂ। ਮਾਂ ਜੀ ਮੈਂ ਉਹ ਕਹਿੰਦਾ ਤਾਂ ਭਾਈ ਮੁੱਕੀਆਂ ਹੈ ਨਹੀਂ। ਜਦ ਫਿਰ ਅਸੀਂ ਹਿਸਾਬ ਲਾਇਆ, ਉਹੀ ਤੇਤੀ ਪੀਪਿਆਂ ਦਾ ਸਮਾਨ ਲੱਗਿਆ, ਬਾਕੀ ਦਾ ਬਚ ਗਿਆ।
ਵਾਹਿਗੁਰੂ।
ਇੰਨੇ ਅੰਤਰਜਾਮੀ ਮਹਾਰਾਜ ਤੇ ਉਹ।
ਧੰਨ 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 ਬਾਬਾ ਅਜੀਤ ਸਿੰਘ ਮਹਾਰਾਜ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਵਾਲੇ।
ਧੰਨ।